ਸਤਿ ਸ਼੍ਰੀ ਅਕਾਲ ਦੋਸਤੋ, Raftaar punjabi News 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਗਗਨਦੀਪ। ਅੱਜ ਫਰੀਦਕੋਟ ਦੀ ਡੋਗਰ ਬਸਤੀ ਵਿੱਚ ਤੇਜ਼ ਹਨੇਰੀ ਦੇ ਕਾਰਨ ਇੱਕ ਚਲਦੀ ਕਾਰ ਤੇ ਜੋ ਬਨੇਰਾ ਹੈ ਉਹ ਡਿੱਗ ਪਿਆ ਅਤੇ ਕਾਰ ਦਾ ਕਾਫੀ ਨੁਕਸਾਨ ਹੋ ਗਿਆ ਅਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਕੁਝ ਤਸਵੀਰਾਂ ਤੇ ਨਾਲੇ ਕਾਰ ਚਾਲਕ ਨਾਲ ਕਰਦੇ ਹਾਂ ਗੱਲਬਾਤ।
ਨੰਬਰ ਇਹਨਾਂ ਦਾ ਹੈ। ਬਨੇਰੇ ਦਾ ਜਿੱਥੇ ਟੁੱਟਿਆ ਕਲੋਜ਼। ਇੱਥੇ ਟਿਕਾ ਕੇ ਰੱਖ, ਨੇੜੇ ਕਰ ਥੋੜ੍ਹਾ ਇੱਟਾਂ ਨੂੰ। ਥੱਲੇ ਕਰ, ਥੱਲੇ। ਇਕੱਠਾ ਨਹੀਂ ਆਉਂਦਾ ਵਿੱਚ ਸ਼ੋਟ ਨਾਲ। ਪੂਰੇ ਆ ਜਾ। ਕਾਲਾ ਤੇ ਹੱਥ ਲਾਈਟਾਂ ਨੂੰ। ਨੇੜੇ ਕਰਕੇ, ਨੇੜੇ ਕਰਕੇ। ਆ ਸ਼ੀਸ਼ਾ ਹੈ ਸਾਰਾ ਕੁਝ।
ਦਵਿੰਦਰ ਸਿੰਘ ਸੰਧੂ ਨੇ ਕੀਤੀ ਹੋਈ ਆਇਆ।
ਨੇੜੇ ਕਰਕੇ ਲੈਣਾ ਜਾਂ ਥੋੜਾ ਦੂਰੋਂ ਲੈਣਾ। ਬੜੇ ਹਾਦਸੇ ਚੱਲ ਰਹੇ ਆ ਜੀ ਅੱਜ ਰਾਹ 'ਚ। ਕਿੱਦਾਂ ਹੋਈ ਹੈ ਸਾਰਾ?
ਇਹ 8:15 ਵਜੇ ਅਸੀਂ ਘਰ ਤੋਂ ਨਿਕਲੇ ਸੀਗੇ ਜੀ ਤੇ ਇੱਕਦਮ ਵਾਵਰੋਲਾ ਜਿਹਾ ਆਇਆ ਤੇ ਗੱਡੀ ਦੇ ਉੱਤੇ ਜਿਹੜਾ ਹੈਗਾ ਛੱਤ ਦੇ ਉੱਤੇ ਸਾਰਾ ਕੁਝ ਬਨੇਰਾ ਗਿਰ ਗਿਆ ਸਾਰਾ।
ਤੇ ਅੰਦਰ ਸੀ ਕੋਈ ਸਵਾਰੀਆਂ?
ਅੰਦਰ ਮੈਂ ਤੇ ਮੇਰੇ ਮੈਡਮ ਦੋਨੋਂ ਅਸੀਂ ਜਾ ਰਹੇ ਸੀਗੇ।
ਬਚਾਅ ਹੋ ਗਿਆ?
ਬਚਾਅ ਹੋ ਗਿਆ, ਬਿਲਕੁਲ ਪੂਰੀ ਤਰ੍ਹਾਂ ਬਚਾਅ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਗੱਡੀ ਦਾ?
ਨੁਕਸਾਨ ਤਾਂ ਦੇਖੋ, ਇੰਸ਼ੋਰੈਂਸ ਹੋਈ ਹੋਈ ਹੈ ਗੱਡੀ ਦੀ ਤੇ ਇੰਸ਼ੋਰੈਂਸ ਕੰਪਨੀ ਜਿਹੜੀ ਹੈਗੀ ਉਹ ਆਪਣਾ ਕਰੇਗੀ ਸਾਰਾ, ਉਹ ਸਰਵੇ ਕਰੇਗਾ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿੰਨਾ ਨੁਕਸਾਨ ਹੋਇਆ ਜੀ।